ਹਰ ਕੋਈ ਯਾਰ ਨਹੀਂ ਬਣਦਾ ਬੁੱਲ੍ਹਿਆ, ਕਦੀ ਕੱਲਿਆਂ ਬਹਿ ਕੇ ਸੋਚ ਤੇ ਸਹੀ। ਤੇ ਜ਼ਖਮ ਮਿਲੇ ਨੇ ਮੁਹੱਬਤਾਂ ਵਾਲੇ, ਕਦੀ ਇਸ਼ਕ ਨੂੰ ਤੱਕੜੀ ਤੋਲ ਤੇ ਸਹੀ। ਭੁੱਖ ਹੋਵੇ ਤਾਂ ਨੀਂਦ ਨਹੀਂ ਆਉਂਦੀ, ਖੁਸ਼ੀ ਹੋਵੇ ਤਾਂ ਸੌਂਦਾ ਕੋਈ ਨਹੀਂ। ਹੱਸਦਿਆਂ ਦੇ ਨਾਲ ਹੱਸਦੇ ਸਾਰੇ, ਤੇ ਰੋਂਦਿਆਂ ਦੇ ਨਾਲ ਰੋਂਦਾ ਕੋਈ ਨਹੀਂ। ਮਤਲਬ ਹੋਵੇ ਤਾਂ ਹੱਸ ਕੇ ਬੋਲਣ, ਉਹ ਬਿਨਾਂ ਮਤਲਬ ਬੁਲਾਉਂਦਾ ਕੋਈ ਨਹੀਂ। ਤੇ ਹੱਕ ਪਰਾਇਆ ਖੁੰਦੇ ਸਾਰੇ, ਹੱਕ ਪਰਾਇਆ ਖੁੰਦੇ ਸਾਰੇ, ਆਪਣਾ ਹੱਕ ਖਵਾਉਂਦਾ ਕੋਈ ਨਹੀਂ। ਤੇ ਥਾਂ ਥਾਂ ਉੱਤੇ ਡਾਕੂ ਬੈਠੇ, ਮੌਕਾ ਹੱਥੋਂ ਗਵਾਉਂਦਾ ਕੋਈ ਨਹੀਂ। ਉਹ Bulleh Shah ਲੱਖ ਚਾਚੇ ਤਾਏ ਹੋਵਨ, ਮਾਂ ਪਿਓ ਤੋਂ ਬਾਅਦ ਲਾਡ ਲਡਾਉਂਦਾ ਕੋਈ ਨਹੀਂ। ਮਾਂ ਪਿਓ ਤੋਂ ਬਾਅਦ ਲਾਡ ਲਡਾਉਂਦਾ ਕੋਈ ਨਹੀਂ। ਆਇਆ ਏ ਮਾਂ ਦੇ ਸਿਕਮ ਤੋਂ ਜਿਸਮ ਲੈ ਕੇ, ਉੱਥੇ ਕੌਣ ਸੀ ਰੋਜੀ ਪਹੁੰਚਾਉਣ ਵਾਲਾ। ਤੇ ਹੁਣ ਹੋਇਆ ਏ ਜਵਾਨ ਤੇ ਆਖਦਾ ਏ, ਮੈਂ ਹਾਂ ਆਪ ਹੀ ਖੱਟਣ ਕਮਾਉਣ ਵਾਲਾ। ਨਾ ਕਰ ਮਾਨ ਰੱਬ ਤੋਂ ਰਹਿ ਡਰਦਾ, ਉਹ ਵੇਲਾ ਨੇੜੇ ਹੀ ਹੈ ਮੰਗ ਕੇ ਖਾਣ ਵਾਲਾ। ਕਸੂਰਮੰਦ ਉਸ ਰੱਬ ਤੋਂ ਰਹਿ ਡਰਦਾ, ਉਹ ਤਖਤੋਂ ਲਾਹ ਦਿੰਦਾ ਜੋ ਤਖਤ ਤੇ ਪਾਉਣ ਵਾਲਾ। ਉਹ ਤਖਤੋਂ ਲਾਹ ਦਿੰਦਾ ਜੋ ਤਖਤ ਤੇ ਪਾਉਣ ਵਾਲਾ। ਕਮਲੀ ਵਾਲਿਆ, ਤੇਰੇ ਕਰਮ ਬਾਝੋਂ ਬੂਹਾ ਰਹਿਮਤਾਂ ਦਾ ਕਦੇ ਖੁੱਲ੍ਹਦਾ ਨਹੀਂ। ਤੇਰੀ ਗਲੀ ਦੇ ਖਾਰਾਂ ਵਿੱਚ ਮਜ਼ਾ ਜਿਹੜਾ, ਉਹ ਮਜ਼ਾ ਫਿਰਦੌਸ ਦੇ ਪੁੱਲ ਦਾ ਨਹੀਂ। ਕਾਇਨਾਤ ਦੇ ਤਖਤਾਂ ਵਿੱਚੋਂ ਤਖਤ ਕੋਈ ਤੇਰੀ ਪਾਕ ਚਟਾਈ ਦੇ ਤੁਲ ਦਾ ਨਹੀਂ। ਫਰਸ਼ ਕੀ ਏ ਸਰਦਾਰ ਅਰਸ਼ ਆਜ਼ਮ, ਤੇਰੇ ਜੋੜੇ ਦੇ ਖਾਕ ਦੇ ਮੁੱਲ ਦਾ ਨਹੀਂ। ਤੇਰੇ ਜੋੜੇ ਦੇ ਖਾਕ ਦੇ ਮੁੱਲ ਦਾ ਨਹੀਂ। ਦੋ ਜਹਾਨ ਵਿੱਚ ਓਪਰਾ ਹੁਸਨ ਤੇਰਾ, ਤਾਈਓਂ ਰੱਖਦੀ ਆ ਉਲਫਤ ਓਪਰੀ ਮੈਂ, ਜਿਹੜੀ ਝੁਕੇ ਨਾ ਤੇਰੇ ਅਸਥਾਨੇ, ਇਹੋ ਜਿਹੀ ਮੰਗਦੀ ਨਾ ਖੋਪੜੀ ਮੈਂ। ਤੇਰੇ ਸ਼ਹਿਰ ਦੀਆਂ ਕਰਾਂ ਸਾਫ਼ ਗਲੀਆਂ ਮੈਂ, ਚੁੱਕਾਂ ਤੇ ਦਰਬਾਰ ਦੀ ਨੌਕਰੀ ਮੈਂ। ਦੁਆ ਕਰੋ ਕਬੂਲ ਸਰਦਾਰ ਸਾਈਆਂ, ਸਿਰ ਤੇ ਰੱਖ ਤੁਰੀ ਝਾੜੂ ਟੋਕਰੀ ਮੈਂ। ਉਹ ਸੱਜਣ ਤੋਂ ਦੁਸ਼ਮਣ ਬਿਹਤਰ, ਜਿਹਦਾ ਹਰ ਪਲ ਦਿਲ ਗੁੰਮਰਾਹ ਹੋਵੇ। ਉਹ ਗੋਰੇ ਰੰਗ ਦਾ ਕੀ ਫਾਇਦਾ, ਜਿਹੜਾ ਅੰਦਰੋਂ ਮਹਿਲ ਸਵਾਹ ਹੋਵੇ। ਉਹ ਪੰਛੀ ਦੀ ਕੀ ਜ਼ਿੰਦਗੀ ਏ, ਜਿਹਦਾ ਕੈਦ ਕਫਨ ਵਿੱਚ ਸਾਹ ਹੋਵੇ। ਉਹ ਬਾਗ ਵੀ ਬੁੱਲ੍ਹਿਆ ਉਜੜੇ ਰਹਿੰਦੇ, ਜਿਹਦਾ ਮਾਲੀ ਬੇਪਰਵਾਹ ਹੋਵੇ, ਜਿਹਦਾ ਮਾਲੀ ਬੇਪਰਵਾਹ ਹੋਵੇ। ਤੇ ਹੱਕ ਆਖਿਆ ਏ Bulleh Shah ਹੋਣਾਂ, ਇਹ ਦੁਨੀਆ ਟੋਲਾ ਦਗੇਬਾਜ਼ਾਂ ਦਾ। ਰੱਬ ਸੋਹਣੇ ਤੇ ਜੇਕਰ ਯਕੀਨ ਹੋਵੇ, ਚਿੜੀਆਂ ਕਰਨ ਸ਼ਿਕਾਰ ਬਾਜ਼ਾਂ ਦਾ। ਤੇ ਭਾਰ ਚੁੱਕ ਨਹੀਂ ਸਕਦੇ ਮੁਹੱਬਤ ਦਾ, ਪੁੱਤਰ ਪਲਿਆ ਹੋਵੇ ਜਿਹੜਾ ਨਾਜ਼ਾਂ ਦਾ, ਪੁੱਤਰ ਪਲਿਆ ਹੋਵੇ ਜਿਹੜਾ ਨਾਜ਼ਾਂ ਦਾ। ਭਲੀ ਬੁਰੀ ਗੁਜ਼ਾਰ ਕੇ ਜੱਗ ਉੱਤੇ ਅਸਾਂ ਕੀਤੀਆਂ ਅੱਜ ਤਿਆਰੀਆਂ ਨੇ। ਦੋ ਗਜ ਜ਼ਮੀਨ ਵੀ ਨਾਲ ਕਿਸਮਤ, ਤੋੜੇ ਮਾਨ ਹੁਕਮ ਸਰਦਾਰੀਆਂ ਨੇ। ਜੋ ਬੀਜਣਾ ਏ ਉਹ ਵੱਢਣਾ ਏ, ਗੱਲਾਂ ਅਕਲਾਂ ਸੱਚ ਨਿਤਾਰੀਆਂ ਨੇ। ਤੇ ਕਸੂਰਮੰਦ ਦਾ ਘਰ ਤਮੀਰ ਹੋਇਆ, ਨਾ ਕੋਈ ਬੂਹੇ ਤੇ ਨਾ ਕੋਈ ਬਾਰੀਆਂ ਨੇ, ਨਾ ਕੋਈ ਬੂਹੇ ਤੇ ਨਾ ਕੋਈ ਬਾਰੀਆਂ ਨੇ। ਉਮੀਦ ਕਰਦਾ ਹਾਂ ਦੋਸਤੋ, ਇਹ ਅਲਫਾਜ਼ ਸੁਣ ਕੇ ਤੁਹਾਡੀ ਰੂਹ ਨੂੰ ਬਹੁਤ ਸਕੂਨ ਮਿਲਿਆ ਹੋਵੇਗਾ। ਇਸੇ ਤਰ੍ਹਾਂ ਦੀ ਵੀਡੀਓ ਦੇਖਣ ਲਈ ਚੈਨਲ ਦੇ ਨਾਲ ਜੁੜੇ ਰਹੋ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੋ। ਫੇਰ ਮਿਲਾਂਗੇ, ਤਦ ਤੱਕ ਲਈ ਰੱਬ ਰਾਖਾ।